ਬੋਲਦੀ ਹੋ ਨਾ। ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਆਪਣੇ ਵਿਸ਼ਵ ਦੇ ਵਿੱਚ punjabi ਬੈਠੇ ਨੇ, ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ ਹੈ ਔਰ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਰਾਵੋ, ਇੱਕ ਬੇਨਤੀ ਹੈ ਸਾਰਿਆਂ ਦੇ ਚਰਨਾਂ ਵਿੱਚ, ਗੁਰੂ ਮਹਾਰਾਜ ਦੇ ਚਰਨਾਂ ਵਿੱਚ। ਮੇਰੇ ਨਾਲ ਦਾ ਪਿੰਡ ਹੈ, ਮੇਰੇ ਨਾਲ ਦਾ ਪਨੈਚਾ ਪਿੰਡ, ਉੱਥੋਂ ਦਾ ਸਾਡਾ ਭਰਾ ਇੱਕ ਜਿਹਦਾ ਨਾਮ ਹੈ ਗੁਰਪ੍ਰੀਤ ਸਿੰਘ। ਤੁਹਾਨੂੰ ਦੱਸਣਾ ਚਾਹੁੰਦਾ ਭਰਾਵੋ, ਉਹ ਵੀ ਭਰਾ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਦੇ ਲਈ, ਮਜਬੂਰੀਆਂ ਦੇ ਲਈ ਅੱਜ ਦੇ ਸਮੇਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਮਿਹਨਤ ਕਰਨ ਲਈ ਗਿਆ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਦੇ ਲਈ। ਸੋ ਭਰਾਵੋ, 7 ਸਾਲਾਂ ਤੋਂ ਉਹ ਭਰਾ ਹਾਲੇ ਤੱਕ ਆਪਣੇ ਪਰਿਵਾਰ ਕੋਲ ਨਹੀਂ ਆਇਆ, ਇੰਡੀਆ ਨਹੀਂ ਆਇਆ, ਮਿਲਿਆ ਨਹੀਂ ਇੱਥੇ ਕਿਸੇ ਨੂੰ ਹਾਲੇ ਤੱਕ। ਉਸ ਦਾ ਪਰਿਵਾਰ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਧਰਮ ਪਤਨੀ ਔਰ ਇੱਕ ਉਹਨਾਂ ਦੀ ਭਰਾਵੋ ਛੋਟੀ ਜਿਹੀ ਗੁੱਡੀਆ, ਉਹਦਾ ਇੰਤਜ਼ਾਰ ਕਰਦੇ ਨੇ। ਪਰ ਤੁਹਾਨੂੰ ਇੱਥੇ ਦੱਸਣਾ ਚਾਹੁੰਦੇ ਆ, ਸੌਰੀ ਕਨੈਕਸ਼ਨ ਕੱਟ ਗਿਆ ਸੀਗਾ, ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਵਿੱਚ ਕਨੈਕਸ਼ਨ ਵੀਕ ਹੋ ਜਾਂਦਾ ਹੈ ਨਾ। ਸਾਊਦੀ ਅਰਬ ਦੇ ਵਿੱਚ ਤਾਨਾਸ਼ਾਹ ਸ਼ੇਖ, ਜਿਹਨੇ ਬੜੇ ਸਾਲਾਂ ਤੋਂ ਉਹਨੂੰ ਆਪਣੇ ਘਰ ਦੇ ਵਿੱਚ ਨਜ਼ਰਬੰਦ ਕਰਕੇ ਰੱਖਿਆ ਹੋਇਆ ਭਰਾਵੋ, ਅੱਜ ਉਸ ਦਾ ਪਰਿਵਾਰ ਹਰ ਟਾਈਮ ਬੂਹੇ ਦੇ ਅੱਗੇ ਖੜ ਕੇ ਆਪਦੇ ਪੁੱਤਰ ਦੀ ਵੇਟ ਕਰਦਾ, ਇੰਤਜ਼ਾਰ ਕਰਦਾ। ਉਸ ਦੀ ਮਾਂ, ਉਸ ਦੀ ਧਰਮ ਪਤਨੀ ਇੰਤਜ਼ਾਰ ਕਰਦੀ ਹੈ। ਹਰ ਵੇਲੇ ਇੱਕੋ ਹੀ ਉਹਨਾਂ ਨੂੰ ਚੀਜ਼ਾਂ ਸਤਾਉਂਦੀਆਂ ਰਹਿੰਦੀਆਂ, ਸੋਚ ਸਤਾਉਂਦੀ ਰਹਿੰਦੀ ਕਿ ਸਾਡਾ ਬੱਚਾ ਕਦੋਂ ਘਰ ਆਵੇ ਔਰ ਅਸੀਂ ਐਸੀ ਕਮਾਈ ਤੋਂ ਕੁਝ ਨਹੀਂ ਕਰਨਾ ਜਿਹੜਾ ਸਾਡਾ ਬੱਚਾ ਹੀ ਸਾਡੇ ਤੋਂ ਦੂਰ ਲੈ ਗਈ ਕਮਾਈ। ਸੋ ਗਿਆ ਉਹ ਕਮਾਈ ਕਰਨ ਸੀ, ਨਾ ਹੁਣ ਤੱਕ ਕੋਈ ਕਮਾਈ ਪਰਿਵਾਰ ਕੋਲੇ ਪਹੁੰਚੀ ਹੈ, ਨਾ ਹੀ ਕੋਈ ਹੋਰ ਸੁੱਖ ਸਹੂਲਤ ਪਹੁੰਚੀ ਹੈ। ਸਿਰਫ ਤੇ ਸਿਰਫ ਇੱਕ ਫੋਨ ਦੀ ਕਾਲਿੰਗ ਹੀ ਉਹਨਾਂ ਤੱਕ ਰਹਿ ਗਈ ਕਿ ਫੋਨ ਤੇ ਇੱਕ ਆਪਦੇ ਬੱਚੇ ਨਾਲ ਗੱਲ ਹੋਈ ਜਾਂਦੀ ਹੈ ਔਰ ਹੁਣ ਇਹਨਾਂ ਦਿਨਾਂ ਦੇ ਵਿੱਚ ਗੱਲ ਵੀ ਨਹੀਂ ਹੋ ਰਹੀ, ਲੁਕ ਛਿਪ ਕੇ ਉਹ ਗੱਲ ਕਰਦਾ। ਸੋ ਭਰਾਵੋ, ਅੱਜ ਇਹ ਪਰਿਵਾਰ, ਮਾਤਾ ਜੀ, ਉਹਨਾਂ ਦੇ ਜਿਹੜੇ ਵਾਈਫ ਨੇ ਮੇਰੇ ਭਰਾ ਦੇ, ਤੇ ਉਹ ਇੱਥੇ ਮੇਰੇ ਕੋਲੇ ਆਏ ਸੀ ਤੇ ਭਗਵੰਤ ਮਾਨ ਜੀ ਨੂੰ ਬੇਨਤੀ ਕਰਨ ਆਏ ਨੇ ਕਿ ਉਹ ਇੱਕੋ ਇੱਕ ਬੰਦਾ ਜਿਹੜਾ ਦੁੱਖ ਦਰਦ ਦੂਜਿਆਂ ਦੇ ਦੁੱਖਾਂ ਨੂੰ ਆਪਣਾ ਦੁੱਖ ਸਮਝਦਾ, ਉਹਨਾਂ ਦੇ ਜਿਹੜੇ ਦੂਜੇ ਦੇ ਦੁੱਖ, ਕਿਉਂਕਿ ਦੁੱਖ ਮਹਿਸੂਸ ਵੀ ਉਦੋਂ ਹੀ ਹੁੰਦਾ ਜਦੋਂ ਤੁਸੀਂ ਦੂਜੇ ਦਾ ਦੁੱਖ ਆਪਣਾ ਦੁੱਖ ਸਮਝ ਕੇ ਤੁਸੀਂ ਹੰਢਾਉਂਦੇ ਹੋ ਆਪਣੇ ਤੇ, ਫਿਰ ਤੁਹਾਨੂੰ ਦੁੱਖ ਦਾ ਅਹਿਸਾਸ ਹੁੰਦਾ, ਮਹਿਸੂਸ ਹੁੰਦਾ ਕਿ ਦੁੱਖ ਕੀ ਚੀਜ਼ ਹੁੰਦੀ ਹੈ। ਔਰ ਜਿਨ੍ਹਾਂ ਦੇ ਬੱਚੇ ਬਾਹਰ ਗਏ ਨੇ, ਉਹਨਾਂ ਤੋਂ ਦੂਰ ਗਏ ਨੇ, ਪ੍ਰਦੇਸ਼ਾਂ ਦੇ ਵਿੱਚ ਬੈਠੇ ਨੇ, ਔਰ ਇੱਥੇ ਮਾਵਾਂ ਕਿਵੇਂ ਉਹਨਾਂ ਦਾ ਦੁੱਖ ਹੰਢਾਉਂਦੀਆਂ ਨੇ ਔਰ ਕਿਵੇਂ ਉਹਨਾਂ ਦੇ ਬੱਚੇ ਜਿਹੜੇ ਆਪਣੇ ਪਿਤਾ ਤੋਂ ਦੂਰ ਨੇ। ਸੋ ਭਰਾਵੋ, ਸਾਡੇ ਵੱਲੋਂ ਕੋਸ਼ਿਸ਼ ਹੈ, ਭਗਵੰਤ ਮਾਨ ਜੀ ਨੂੰ ਬੇਨਤੀ ਹੈ, ਹੱਥ ਜੋੜ ਕੇ ਪਰਿਵਾਰ ਵੱਲੋਂ ਬੇਨਤੀ ਹੈ ਕਿ ਜਿੱਥੇ ਅਨੇਕਾਂ ਹੀ ਮੁੰਡੇ ਉਹਨਾਂ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਆਪ ਦੀਆਂ ਦੀ ਮਿਹਨਤ ਹਿੰਮਤ ਦੇ ਨਾਲ ਬੁਲਾਏ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਦੇ ਨਾਲ ਮਿਲਾਇਆ, ਉਹ ਪਰਿਵਾਰ ਦੁਬਾਰਾ ਤੋਂ ਆਪਦੇ ਬੱਚਿਆਂ ਨੂੰ ਮਿਲ ਸਕੇ, ਉਹਨਾਂ ਮਾਵਾਂ ਨੂੰ, ਆਪਦੀਆਂ ਮਾਵਾਂ ਨੂੰ ਮਿਲ ਸਕੇ, ਆਪਦੇ ਬੱਚਿਆਂ ਨੂੰ ਮਿਲ ਸਕੇ। ਸੋ ਅੱਜ ਫਿਰ ਉਸੇ ਭਗਵੰਤ ਮਾਨ ਨੂੰ ਅੱਜ ਲੋੜ ਹੈ, ਕਿਉਂਕਿ ਭਗਵੰਤ ਮਾਨ ਅੱਜ ਹਰੇਕ ਮਾਂ ਦਾ ਪੁੱਤ ਹੈ ਪੰਜਾਬ ਦੀ ਦਾ, ਜਿਹੜਾ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਦੁੱਖਾਂ ਦੇ ਵਿੱਚ ਉੱਥੇ ਮੁੰਡੇ ਬੈਠੇ ਨੇ, ਉਹਨਾਂ ਨੂੰ ਲੈ ਕੇ ਆਉਣ ਦੇ ਵਿੱਚ ਬਹੁਤ ਮਦਦ ਕਰਦਾ। ਸੋ ਮੇਰੇ ਨਾਲ ਮਾਤਾ ਜੀ ਵੀ ਨੇ, ਉਹਨਾਂ ਦੀ ਧਰਮ ਪਤਨੀ ਵੀ ਆ ਗੁਰਪ੍ਰੀਤ ਸਿੰਘ ਦੀ। ਸੋ ਉਹ ਵੀ ਬੇਨਤੀ ਕਰਨਗੇ ਤੁਹਾਡੇ ਅੱਗੇ ਕਿ ਇਹ ਸੁਨੇਹਾ ਭਗਵੰਤ ਮਾਨ ਜੀ ਤੱਕ ਅਸੀਂ ਵੀ ਆਪਣੇ ਲੈਵਲ ਤੇ ਪਹੁੰਚਾਵਾਂਗੇ। ਉਹਨਾਂ ਦਾ ਪਾਸਪੋਰਟ ਨੰਬਰ ਜਾਂ ਜਿਹੜੀਆਂ ਜਿਹੜੀਆਂ ਹੋਰ ਉਹਨਾਂ ਨੂੰ ਲੋੜਾਂ ਹੋਣਗੀਆਂ ਉਹ ਆਪਾਂ ਦਵਾਂਗੇ। ਸੋ ਭਰਾਵੋ, ਤੁਸੀਂ ਵੀ ਸਾਰੇ ਜਿੱਥੇ ਕਿਤੇ ਬੈਠੇ ਹੋ ਉਹਨਾਂ ਲਈ ਦੁਆਵਾਂ ਕਰਿਓ ਕਿ ਇੱਕ ਬੱਚਾ ਜਿਹੜਾ ਆਪਣੇ ਪਰਿਵਾਰ ਤੋਂ ਦੂਰ ਹੈ, ਸੋ ਤੁਹਾਡੇ ਤੱਕ ਪਹੁੰਚੇ, ਆਪਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਖੇਡੇ, ਆਨੰਦ ਮਾਣੇ, ਆਪਦੇ ਬੱਚਿਆਂ ਨੂੰ ਮਿਲੇ, ਆਪਣੀ ਮਾਤਾ ਨੂੰ ਮਿਲੇ ਔਰ ਆਪਦੀ ਵਾਈਫ ਨੂੰ ਮਿਲੇ। ਸੋ ਭਰਾਵੋ, ਮੈਂ ਤੁਹਾਡੇ ਨਾਲ ਮਾਤਾ ਜੀ ਦੀ ਗੱਲ ਕਰਵਾਉਣਾ ਔਰ ਤੁਹਾਨੂੰ ਉਹ ਆਪਦਾ ਜ਼ਬਾਨੀ ਦੱਸ ਦੇਣਗੇ ਕਿ ਕੀ ਕੀ ਦੁੱਖ ਉਹਨਾਂ ਦੇ ਬੀਤ ਰਹੇ ਨੇ ਔਰ ਉਹ ਕਦੋਂ ਦਾ ਜਿਹੜਾ ਉਹਨਾਂ ਦਾ ਬੇਟਾ ਪੰਜਾਬ ਤੋਂ, ਇਸ ਆਪਣੇ ਵਤਨ ਤੋਂ ਕਦੋਂ ਦਾ ਗਿਆ ਹੋਇਆ। ਸੋ ਤੁਹਾਨੂੰ ਸਾਰਾ ਕੁਝ ਦੱਸਣਗੇ। ਮਾਤਾ ਜੀ,
ਹਾਂਜੀ,
ਬੇਨਤੀ ਕਰੋ ਜੀ, ਤੁਸੀਂ ਦੱਸੋ ਵੀ ਕਦੋਂ ਦਾ ਗਿਆ ਹੋਇਆ?
ਮੇਰਾ ਪੁੱਤਰ 11 ਸੰਨ ਦਾ, 2011 ਸੰਨ ਦਾ ਤੀਏ ਮਹੀਨੇ 17 ਤਰੀਕ ਦਾ ਘਰੋਂ ਗਿਆ ਹੋਇਆ।
ਅੱਛਾ ਜੀ, 2011 ਦਾ ਜੀ। ਅੱਛਾ ਜੀ,
ਹਾਂਜੀ, ਤੇ 17 ਤਰੀਕ ਤੋਂ ਜਾ ਕੇ ਕੰਪਨੀ 'ਚ 8 ਕੁ ਮਹੀਨੇ ਰਿਹਾ, ਉਹ ਤੋਂ ਕੰਪਨੀ ਤੋਂ ਬਾਹਰ ਚਲਿਆ ਗਿਆ।
ਅੱਛਾ ਜੀ, ਅੱਛਾ ਜੀ,
ਮੁੜ ਕੇ ਬਸ ਇੱਕਣੇ ਤੁਰਿਆ ਫਿਰਦਾ, ਫੋਨ ਕਰਦਾ ਪੈਸੇ।
ਅੱਛਾ ਜੀ। ਸੌਰੀ, ਕਨੈਕਸ਼ਨ ਵੀਕ ਹੋ ਗਿਆ ਸੀ। ਹਾਂਜੀ ਮਾਤਾ ਜੀ, ਦੱਸੋ ਜੀ।
ਹੁਣ ਸਾਡੇ ਕੋਲ ਘਰ ਕੋਈ ਸਾਧਨ ਵੀ ਹੈ ਨਹੀਂ, ਆਮਦਨ ਦਾ ਸਾਧਨ ਵੀ ਹੈ ਨਹੀਂ।
ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਬਾਹਰ ਭੇਜਿਆ ਤਾਂ ਪੇਟ ਪਾਲਣ ਵਾਸਤੇ ਕੁਛ ਵੀ ਨਹੀਂ ਬਣਿਆ। ਹੁਣ ਅਸੀਂ ਉਹਨੂੰ ਮਿਲਣ ਨੂੰ ਵੀ ਤਰਸਦੇ ਹਾਂ। 15 ਦਿਨ ਤੋਂ ਮਾਲਕ ਨੇ ਕਮਰੇ 'ਚ ਬੰਦ ਰੱਖਿਆ ਹੋਇਆ।
ਅੱਛਾ ਜੀ,
ਜੇ ਬਾਹਰ ਜਾਂਦਾ ਤਾਂ ਵੀ ਉਹਨੇ ਬੰਦੇ ਭੇਜਦਾ, ਗੱਲ ਵੀ ਕਰਦਾ ਤਾਂ ਕੋਲ ਖੜ ਕੇ ਕਰਦਾ, ਸੁੱਚ ਬੰਦ ਕਰਾ ਕੇ ਰੱਖਦਾ।
ਅੱਛਾ ਜੀ, ਅੱਛਾ ਜੀ। ਕੋਈ ਪੈਸਾ ਪੂਸਾ? ਸੌਰੀ, ਕਨੈਕਸ਼ਨ ਵੀਕ ਸੀਗਾ।
ਲਾਈਟ ਚਲੀ ਗਈ ਇੱਥੇ? ਓਕੇ, ਆਜੋ ਮਾਤਾ ਜੀ, ਉਰੀ ਆਜੋ, ਇੱਥੇ ਆਜੋ। ਅੱਛਾ ਹਾਂਜੀ, ਅੱਗੇ ਦੱਸੋ ਜੀ ਹੁਣ।
ਉੱਥੇ ਮੇਰੇ ਰਿਸ਼ਤੇਦਾਰ ਰਹਿੰਦੇ, ਉਹਨਾਂ ਤੋਂ 3000 ਰਾਇ ਲਓ ਮੈਂ ਦਵਾਇਆ।
ਅੱਛਾ ਜੀ,
ਜਿੱਦਣ ਪੈਸੇ ਦਿੱਤੇ ਨੇ ਦੂਜੇ ਦਿਨ ਹੀ ਲੈ ਗਿਆ ਇਹਨੂੰ ਚੱਕ ਕੇ।
ਅੱਛਾ ਜੀ,
ਹੁਣ ਸਾਨੂੰ ਨਹੀਂ ਪਤਾ ਪੈਸੇ ਲੈ ਲਏ, ਪਾਸਪੋਰਟ ਉਹਨੇ ਆਪਣੀ ਮਿਹਨਤ ਨਾਲ ਬਣਵਾਇਆ ਤਾਂ ਜਿਹੜਾ ਚਿੱਟਾ ਕਲੀਨ ਬਣਦਾ, ਉਹ ਵੀ ਉਹਨੇ ਲੈ ਲਿਆ ਜੇਬ ਚੋਂ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਪੈਸਿਆਂ ਦਾ ਸਾਨੂੰ ਕੁਛ ਨਹੀਂ ਪਤਾ ਉਹਦੇ ਕੋਲ ਹੈਗੇ ਕਿ ਜਾਂ ਲੈ ਲਏ।
ਅੱਛਾ ਜੀ, ਨਹੀਂ
ਹਾਂਜੀ, ਹੁਣ ਕਿਰਪਾ ਕਰੋ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਹਾਂ ਵੀ ਮੇਰੇ ਪੁੱਤ ਨੂੰ ਮੈਨੂੰ ਮਿਲਾ ਦਿਓ।
ਠੀਕ ਹੈ ਜੀ।
ਹਾਂਜੀ
ਇਹ ਅਸੀਂ ਵੀ ਆਪਣੇ ਵੱਲੋਂ ਮਾਤਾ ਜ਼ਰੂਰ ਕੋਸ਼ਿਸ਼ ਕਰਾਂਗੇ, ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗੇ ਔਰ ਵਿਦੇਸ਼ ਮੰਤਰੀ ਨੂੰ ਵੀ, ਆਪਾਂ ਸੁਸ਼ਮਾ ਸਵਰਾਜ ਜੀ ਨੂੰ
ਹਾਂ ਹਾਂਜੀ, ਸਾਡੀ ਗਰੀਬਾਂ ਦੀ ਅਰਜ਼ ਸੁਣੋ ਬਸ।
ਕਿ ਕੋਈ ਨਹੀਂ, ਆਪਾਂ ਜ਼ਰੂਰ ਤੁਹਾਡੀ ਮਦਦ ਕਰਾਂਗੇ ਜਿੰਨੇ ਜੋਗੇ ਵੀ ਹੈਗੇ, ਕਿਉਂਕਿ ਉਹ ਬੱਚਾ ਤੁਹਾਡਾ ਨਹੀਂ, ਉਹ ਸਾਡਾ ਭਰਾ ਹੈ ਔਰ ਪੂਰੇ ਪੰਜਾਬ ਦਾ ਪੁੱਤ ਆ ਉਹ।
ਆ ਬੇਟੀ ਆ, ਬੇਟੀ 6 ਸਾਲ ਦੀ ਬੇਟੀ ਹੋ ਗਈ, ਅੱਜ ਤੱਕ ਨਾ ਬੇਟੀ ਨੇ ਬਾਪ ਦੇਖਿਆ।
ਬੇਟੇ ਉਰੇ ਆਓ ਪੁੱਤ।
ਆ ਜਾ ਪੁੱਤ ਬੋਲ।
ਇਹ ਬੱਚੀ ਹੈ ਜੀ, ਉਸ ਭਰਾ ਦੀ ਬੇਟੀ ਹੈ, 6 ਸਾਲਾਂ ਦੀ ਹੈ।
ਇਹਨੇ ਤੱਕ ਬਾਪ ਨਹੀਂ ਦੇਖਿਆ ਆਪਣਾ,
ਸੋ ਹਜੇ ਤੱਕ ਆਪਣਾ ਪਿਤਾ ਜਿਹੜਾ ਦੇਖਿਆ ਨਹੀਂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਤੇ ਧੀ ਨੇ,
ਨਾ ਬਾਪ ਨੇ ਬੇਟੀ ਦੇਖੀ ਹੈ।
ਤੇ ਉਹਨਾਂ ਨੇ ਵੀ ਆਪਦੀ ਬੱਚੀ ਨਹੀਂ ਦੇਖੀ। ਸੋ ਪ੍ਰਮਾਤਮਾ ਅੱਗੇ ਚਰਨਾਂ 'ਚ ਬੇਨਤੀ ਹੈ ਔਰ ਭਗਵੰਤ ਮਾਨ ਜੀ ਨੂੰ ਇੱਕ ਰਿਕੁਐਸਟ ਹੈ ਸਾਡੇ ਵੱਲੋਂ ਹੱਥ ਜੋੜ ਕੇ ਕਿ ਇਸ ਪਰਿਵਾਰ ਦੀ ਮਦਦ ਕਰੋ ਔਰ ਅਸੀਂ ਸਾਰੇ ਨਗਰ ਨਿਵਾਸੀ ਔਰ ਜਿੰਨੇ ਪੰਜਾਬ ਵਾਸੀ ਸਮੁੱਚੇ ਮੇਰੇ ਇਲਾਕੇ ਦੇ ਜਾਂ ਹੋਰ ਸਾਰੇ ਦਿਲੋਂ ਧੰਨਵਾਦੀ ਹੋਵਾਂਗੇ ਕਿ ਇਹਨਾਂ ਨੂੰ ਪਰਿਵਾਰ ਨੂੰ ਇਹਨਾਂ ਦਾ ਬੱਚਾ ਮਿਲਾਉਣ ਦੇ ਵਿੱਚ ਉਹਨਾਂ ਦਾ ਸਹਿਯੋਗ ਹੋਵੇਗਾ। ਸੋ ਜਿਵੇਂ ਉਹਨਾਂ ਨੇ ਪੰਜਾਬ ਦੇ ਹੋਰ ਬੜੇ ਮਾਵਾਂ ਦੇ ਪੁੱਤ ਇੱਥੇ ਪੰਜਾਬ ਲੈ ਕੇ ਆਉਂਦੇ ਨੇ, ਸੋ ਆਸ ਕਰਦੇ ਹਾਂ ਕਿ ਉਹ ਵੀ ਇੱਥੇ ਸਾਡੇ ਨਾਲ ਹੀ ਪਿੰਡ ਪਨੈਚਾਂ ਦੇ ਵਿੱਚ ਇਹਨਾਂ ਮਾਤਾ ਦੇ ਪੁੱਤਰ ਨੂੰ ਵੀ ਇੱਥੇ ਮਿਲਾਉਣਗੇ। ਔਰ ਅਸੀਂ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਉਹ ਵੀ ਇੱਥੇ ਪਹੁੰਚੇ ਹੋਏ ਨੇ।
ਇੱਥੇ ਖੜ ਜਾ, ਅਰੇ ਉੱਠ ਖੜੀ ਹੋ ਜਾ,
ਭੈਣ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਨਹੀਂ ਭਾਜੀ, ਅਸੀਂ ਨਹੀਂ।
ਕਹਿ ਦੇ।
ਸੋ ਇਹ ਉਹਨਾਂ ਦੇ ਧਰਮ ਪਤਨੀ ਸੀਗੇ ਜਿਹੜੇ 6 ਸਾਲਾਂ ਤੋਂ 7 ਤੋਂ ਉਹਨਾਂ ਨੂੰ ਮਿਲੇ ਨਹੀਂ ਹੈਗੇ। ਸੋ ਕਿਰਪਾ ਕਰਕੇ ਬੇਨਤੀ ਹੈ ਕਿ ਇਹ ਜਿਹੜੀ ਵੀਡੀਓ ਹੈ ਉਹਨਾਂ ਤੱਕ ਪਹੁੰਚਾਓ। ਅਸੀਂ ਵੀ ਭਗਵੰਤ ਮਾਨ ਜੀ ਤੱਕ ਪਹੁੰਚਾਉਂਦੇ ਹਾਂ ਔਰ ਤੁਸੀਂ ਵੀ ਵਿਦੇਸ਼ ਮੰਤਰੀ ਜੀ ਤੱਕ ਇਹ ਪਹੁੰਚਾਓ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ, ਪੰਜਾਬ ਦੇ ਜਿਹੜੇ ਬੱਚੇ ਨੇ ਇੱਥੋਂ ਮਿਹਨਤ ਕਰਨ ਦੇ ਲਈ ਉੱਥੇ ਪਹੁੰਚੇ ਨੇ। ਕਿਉਂਕਿ ਜੇ ਪੰਜਾਬ ਦੇ ਵਿੱਚ ਰੋਜ਼ਗਾਰ ਮਿਲਦਾ ਹੁੰਦਾ ਤਾਂ ਅੱਜ ਬਾਹਰ ਬੱਚੇ ਆਪਣੇ ਜਾਂਦੇ ਨਾ। ਸੋ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਸਾਡੇ ਜਿੰਨੇ ਵੀ ਕਾਮੇ ਨੇ, ਮਿਹਨਤੀ ਮਜ਼ਦੂਰ ਨੇ ਔਰ ਸਾਰੇ ਅੱਜ ਬਾਹਰਲੇ ਮੁਲਕਾਂ ਦੇ ਵਿੱਚ ਆਪਦੇ ਪਰਿਵਾਰਾਂ ਨੂੰ ਚਲਾਉਣ ਦੇ ਲਈ ਉਹ ਉੱਥੇ ਗਏ ਨੇ। ਸੋ ਪਰਮਾਤਮਾ ਅੱਗੇ ਇਹੀ ਮੇਰੀ ਬੇਨਤੀ ਅਰਦਾਸ ਹੈ ਕਿ ਉਸ ਭਰਾ ਨੂੰ ਜਲਦੀ ਤੋਂ ਜਲਦੀ ਇੱਥੇ ਆਪਦੇ ਘਰੇ ਆਪਦੇ ਬੱਚਿਆਂ ਦੇ ਵਿੱਚ ਮਿਲਣ ਦਾ ਮੌਕਾ ਮਿਲੇ। ਸੋ ਅਸੀਂ ਵੀ ਸੋ ਕਨੈਕਸ਼ਨ ਵੀਕ ਹੋ ਜਾਂਦਾ ਵਾਰ-ਵਾਰ। ਸੋ ਭਰਾਵੋ, ਇਹੀ ਮੇਰੀ ਬੇਨਤੀ ਆ, ਸਾਰੇ ਪ੍ਰਵਾਨ ਕਰਿਓ, ਸਤਿਕਾਰ ਕਰਿਓ ਔਰ ਇਸ ਮਾਂ ਦਾ ਸਾਥ ਦਿਓ ਔਰ ਇਸ ਬਿਟੀਆ ਦਾ, ਛੋਟੀ ਜਿਹੜੀ ਬੱਚੀ ਹੈ ਸਾਡੀ, ਇਹਦਾ ਵੀ ਸਾਥ ਦਿਓ, ਕਿਉਂਕਿ ਇਹਨੂੰ ਆਪਣੇ ਪਿਤਾ ਦੀ ਪਿਆਰ ਦੀ ਲੋੜ ਹੈ। ਸੋ ਤੁਸੀਂ ਸਾਰੇ ਇਹ ਵੀਡੀਓ ਵਿਦੇਸ਼ ਮੰਤਰੀ ਤੱਕ ਪਹੁੰਚਾਇਓ ਔਰ ਅਸੀਂ ਵੀ ਦੁਆਵਾਂ ਕਰਦੇ ਹਾਂ ਪ੍ਰਮਾਤਮਾ ਅੱਗੇ, ਤੁਸੀਂ ਵੀ ਕਰਿਓ। ਸੋ ਸਾਊਦੀ ਅਰਬ ਦੇ ਵਿੱਚ ਹੈ ਮੇਰਾ ਵੀਰ, ਜਿਸ ਦੀ ਤਾਨਾਸ਼ਾਹ ਨੇ ਨਜ਼ਰਬੰਦ ਕਰਕੇ ਰੱਖਿਆ ਹੋਇਆ। ਅੱਜ ਉਹਦੇ ਕੋਲ ਪੈਸੇ ਨਹੀਂ, ਅੱਜ ਉਸਦੇ ਕੋਲ ਪਾਸਪੋਰਟ ਨਹੀਂ, ਅੱਜ ਉਸਦੇ ਕੋਲ ਕੋਈ ਸਾਧਨ ਨਹੀਂ ਹੈਗਾ। ਸੋ ਭਰਾਵੋ, ਔਖੇ ਸਮੇਂ ਦੇ ਵਿੱਚ ਆਪਾਂ ਨੂੰ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਹੈ। ਲੋੜ ਅੱਜ ਆਪਾਂ ਨੂੰ ਪਰਿਵਾਰ ਦਾ ਸਾਥ ਦੇਣ ਦੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਔਰ ਪੰਜਾਬ ਵਾਸੀ ਜਿਹੜੇ ਪੰਜਾਬ ਦੇ ਨੌਜਵਾਨ ਵੀਰ ਨੇ ਔਰ ਇਸ ਕੰਮਾਂ ਲਈ, ਸੋਸ਼ਲ ਕੰਮਾਂ ਲਈ, ਸਮਾਜਿਕ ਕੰਮਾਂ ਲਈ, ਜਦੋਂ ਕਿਸੇ ਦੇ ਦੁੱਖ ਦੀ ਘੜੀ ਆਉਂਦੀ ਹੈ ਔਰ ਆਪਣੇ punjabi ਹਮੇਸ਼ਾ ਸਭ ਤੋਂ ਪਹਿਲਾਂ ਖੜੇ ਹੋ ਕੇ ਅੱਗੇ ਉਹਨਾਂ ਦਾ, ਉਸ ਪਰਿਵਾਰਾਂ ਦਾ ਸਾਥ ਦਿੰਦੇ ਨੇ ਜਿਹੜੇ ਪਰਿਵਾਰ ਲੋੜਵੰਦ ਨੇ, ਜਿਹੜੇ ਪਰਿਵਾਰਾਂ ਦੇ ਦੁੱਖ ਦੀ ਇੱਕ ਘੜੀ ਆਉਂਦੀ ਹੈ। ਸੋ ਪੰਜਾਬੀਓ, ਹੁਣ ਵੀ ਤੁਹਾਡੇ ਤੇ ਇੱਕ ਮਾਣ ਔਰ ਮਹਿਸੂਸ ਕਰਦੇ ਹਾਂ ਅਸੀਂ ਕਿ ਤੁਸੀਂ ਇਸ ਪਰਿਵਾਰ ਦਾ ਜ਼ਰੂਰ ਸਾਥ ਦੇਵੋਗੇ। ਧੰਨਵਾਦ ਸਾਰਿਆਂ ਦਾ। ਔਰ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਦੁਬਾਰਾ ਤੋਂ ਕਿ ਇਸ ਪਰਿਵਾਰ ਦਾ ਜ਼ਰੂਰ ਸਾਥ ਦਿਓ। ਔਰ ਅਸੀਂ ਵੀ ਭਗਵੰਤ ਮਾਨ ਜੀ ਨੂੰ ਮਿਲਾਂਗੇ ਹੁਣ ਜਾ ਕੇ, ਕੱਲ੍ਹ ਨੂੰ ਮਿਲਾਂਗੇ, ਪਰਸੋਂ ਨੂੰ, ਜਦੋਂ ਵੀ ਸਮਾਂ ਮਿਲਿਆ। ਸੋ ਉਹਨਾਂ ਨੂੰ ਬੇਨਤੀ ਕਰਾਂਗੇ ਤਾਂ ਕਿ ਬੱਚਾ ਆਪਣੇ ਪਰਿਵਾਰ ਦੇ ਵਿੱਚ ਆ ਕੇ ਦੁਬਾਰਾ ਖੁਸ਼ੀਆਂ ਮਾਣ ਸਕੇ। ਸੋ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।